ਜੈਕਾਰੇ ਲਾ ਦਿਓ ਜਰਾ।
ਪਿੱਛੇ ਉਹਨਾਂ ਨੂੰ ਥੋੜਾ ਜਿਹਾ।
ਸੋ ਨਿਹਾਲ, ਬੋਲੇ ਸੋ ਨਿਹਾਲ,
ਥੋੜਾ ਪਿੱਛੇ ਆਓ ਯਾਰ।
ਬੋਲੇ ਸੋ ਨਿਹਾਲ। ਹੱਥ ਉੱਤੇ ਰੱਖਿਓ, ਜੈਕਾਰਾ ਲਾਇਆ, ਹੱਥ ਉੱਪਰ ਰੱਖਿਓ,
ਇੱਕ ਹੱਥ ਚੁੱਕ ਕੇ ਜੈਕਾਰਾ ਲਾਇਓ ਜੀ।
ਜੈਕਾਰਾ ਲਾਓ ਜੀ ਬਾਬਾ ਜੀ, ਜੈਕਾਰਾ ਲਾ ਦਿਓ।
ਚੰਗੀ ਤਰ੍ਹਾਂ, ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਲਾਓ ਜੀ। ਖਾਲਸਾ ਜੀ, ਇੱਧਰ ਇੱਧਰ ਦੇਖੋ ਜੀ। ਪੰਜੀ ਕਰਿਓ ਦੁਬਾਰਾ ਇੱਕ ਵਾਰੀ ਜੈਕਾਰਾ।
ਜੋਰ ਦੀ ਜੈਕਾਰਾ ਲਾਓ ਜੀ।
ਸੋ ਨਿਹਾਲ।
ਵੀ ਜੀ, ਹੱਥ ਉੱਪਰ ਹੀ ਰੱਖੋ।
ਹੱਥ ਉੱਪਰ ਰੱਖਿਓ।
ਜੈਕਾਰਾ ਲਾਓ ਵਧੀਆ ਜਿਹਾ।
ਆ ਬੈਗ ਜਿਹਾ ਇੱਥੇ ਰੱਖ ਦਿਓ ਲਿਫਾਫਾ। ਇੱਕ ਮਿੰਟ ਜੀ,
ਓਏ ਹੋਏ।
ਸਤਿ ਸ੍ਰੀ ਅਕਾਲ।
ਇੱਕ ਮਿੰਟ।
ਲਾਇਆ ਵਿੱਚ ਜੈਕਾਰਾ, ਹੱਥ ਉੱਤੇ ਰੱਖਿਓ। ਸਤਿ ਸ੍ਰੀ ਅਕਾਲ।
ਥੋੜਾ ਇੱਧਰ ਹੋਵੋ ਵੀ ਜੀ, ਥੋੜਾ
ਸਤਿ ਸ੍ਰੀ ਅਕਾਲ।
ਪਹਿਲਾਂ ਅਸੀਂ ਪਾਕਿਸਤਾਨ ਚੱਲੇ ਹਾਂ, ਵਾਹਿਗੁਰੂ ਦੇ ਦਰਸ਼ਨ ਕਰਨ ਚੱਲੇ ਹਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ, ਨਿਤਨੇਮ ਮੈਂ ਪੰਜਾਂ ਬਾਣੀਆਂ ਦਾ ਪਾਠ ਕਰਦੀ ਹਾਂ ਕਿ ਮੈਨੂੰ ਮਹਾਰਾਜ ਤੇਰੇ ਦਰਸ਼ਨ ਹੋਣ। ਮੈਨੂੰ ਬੜਾ ਆਸ ਸੀ ਕਿ ਤੇਰੇ ਘਰ ਦੇ ਦਰਸ਼ਨ ਹੋਣ। ਮੈਨੂੰ ਸਾਰੇ ਲੋਕ ਦੱਸਦੇ ਸੀ ਬਾਬੇ ਨਾਨਕ ਦਾ ਘਰ ਬੜਾ ਵੱਡਾ ਹੈ, ਤੇ ਮੈਂ ਆਖਦੀ ਹਾਂ ਕਿਤੇ ਮੈਨੂੰ ਦਰਸ਼ਨ ਹੋਣਗੇ ਤੇ ਫਿਰ ਮੈਂ ਵੇਖੂੰ ਵੱਡਾ ਕਿੱਡਾ ਵੱਡਾ। ਤੇ ਮਹਾਰਾਜ ਤੂੰ ਹੀ ਖਾਣਾ ਤੇ ਤੂੰ ਹੀ ਲਿਆਂਦਾ ਹੈ, ਤੂੰ ਹੀ ਗੁਰਦੁਆਰਿਆਂ ਦੇ ਦਰਸ਼ਨ ਕਰਾਉਣੇ ਆ, ਅਸੀਂ ਤੇਰੇ ਤੇ ਬਲਿਹਾਰੇ ਜਾਵਾਂਗੇ। ਮਹਾਰਾਜ ਜੀ ਦੇ ਮਹਾਂ ਵੀਜ਼ਾ ਲੱਗਾ, ਸਾਡਾ ਵੀਜ਼ਾ ਨਹੀਂ ਲੱਗਦਾ, ਬੜੀ ਵਾਰਾਂ ਲਾਇਆ ਸੀ। ਹੁਣ ਪਾਸਪੋਰਟ ਬਣਾਇਆ, ਫੇਰ ਸਾਡਾ ਵੀਜ਼ਾ ਲੱਗਾ, ਕਿੰਨੀ ਖੇਚਲ ਕੀਤੀ ਹੈ। ਮਹਾਰਾਜ ਦਰਸ਼ਨ ਸਾਰੇ ਗੁਰਦੁਆਰਿਆਂ ਦੇ ਕਰਾਵੀਂ, ਤੇਰੇ ਦਰਸ਼ਨਾਂ ਨੂੰ ਮਨ ਲੋਚਦਾ ਏ, ਬੜਾ ਮਨ ਲੋਚਦਾ। ਮਹਾਰਾਜ ਨਿਤਨੇਮ ਇਹੋ ਹੀ ਅਰਦਾਸ ਕਰਦੀ ਹਾਂ ਕਿ ਮਹਾਰਾਜ ਤੇਰੇ ਦਰਸ਼ਨ ਹੋਣ। ਸੁਣੀਦਾ ਹੀ ਬਾਬੇ ਨਾਨਕ ਦਾ ਘਰ ਬੜਾ ਵੱਡਾ ਹੈ, ਪਰ ਹੁਣ ਜਾਵਾਂਗੇ।
ਖੁਸ਼ੀ ਕਿੰਨੀ ਕੁ ਹੈ?
ਹੈਂ, ਬਹੁਤ ਖੁਸ਼ੀ ਅੱਜ ਤੇ ਕਿਤੇ ਜਿਹੜਾ ਦੁੱਖ ਆ ਵੀ ਦੂਰ ਹੋ ਗਿਆ।
ਖੁਸ਼ੀ ਕਿੰਨੀ ਕੁ ਹੈ?
ਮਹਾਰਾਜ ਇੰਨੀ ਖੁਸ਼ੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਆਂਟੀ ਜੀ ਤੁਹਾਡਾ?
ਸੁਖਜਿੰਦਰ ਕੌਰ।
ਅੱਜ ਪਾਕਿਸਤਾਨ ਜਾ ਰਹੇ ਜੇ, ਪਹਿਲੀ ਵਾਰ ਜਾ ਰਹੇ ਜੇ?
ਹਾਂਜੀ, ਪਹਿਲੀ ਵਾਰੀ ਜਾ ਰਹੀ ਹਾਂ।
ਕਿੰਨਾ ਕੁ ਮਨ 'ਚ ਚਾਅ ਹੈ?
ਬਹੁਤ ਸ਼ਰਧਾ ਸੀ, 2-3 ਸਾਲ ਹੋਏ ਸੀ ਸੋਚਦੀ ਨੂੰ ਵੀ ਮਹਾਰਾਜ ਕਿਰਪਾ ਕਰਦੇ ਮੈਂ ਜਾਵਾਂ, ਤੇ ਹੁਣ ਵਾਹਿਗੁਰੂ ਨੇ ਕਿਰਪਾ ਕੀਤੀ ਆ ਤੇ ਦਰਸ਼ਨ ਕਰਨੇ।
ਕਿੰਨੀ ਤਰੀਕ ਨੂੰ ਵਾਪਸ ਆਵੇਗਾ ਜੱਥਾ?
30 ਤੱਕ ਜਾਣਾ, 30 ਨੂੰ, 30 ਨੂੰ।
ਕਿਹੜੇ ਕਿਹੜੇ ਗੁਰਦੁਆਰੇ ਦੇ ਦਰਸ਼ਨ ਕਰੋਗੇ?
ਨਨਕਾਣਾ ਸਾਹਿਬ, ਪੰਜਾ ਸਾਹਿਬ ਤੇ ਡੇਰਾ ਸਾਹਿਬ।
ਜੀ।
ਪਹਿਲੀ ਵਾਰੀ ਜਾ ਰਹੇ ਹੋ?
ਹਾਂਜੀ, ਪਹਿਲੀ ਵਾਰੀ ਜਾ ਰਹੇ ਹਾਂ।
ਕੌਣ ਕੌਣ ਜਾ ਰਿਹਾ ਪਰਿਵਾਰ?
ਮੈਂ ਤੇ ਮੇਰਾ ਬੇਟਾ ਆਇਆ ਚੜਾਉਣ ਮੈਨੂੰ, ਵੈਸੇ ਮੈਂ ਇਕੱਲੀ ਨਹੀਂ ਜਾਣਾ, ਤੇ ਗੁਰੂ ਨਾਨਕ ਦੇਵ ਨਾਲ ਨਾਲ ਲੈ ਕੇ ਤੁਰ ਪਈ ਹਾਂ, ਉਹ ਨਾਲ ਹੀ ਅੰਗ ਸੰਗ ਹੋਇਆ।
ਹਮੇਸ਼ਾ ਹੀ ਗੁਰਸਿੱਖਾਂ ਵੱਲੋਂ ਅਰਦਾਸ ਕੀਤੀ ਜਾਂਦੀ ਕਿ ਵਿਛੜੇ ਗੁਰਧਾਮਾਂ ਦਰਸ਼ਨ ਦਿਦਾਰੇ ਬਖਸ਼ੇ ਜਾਣ, ਤੇ ਅੱਜ ਕਿਵੇਂ ਦਾ ਮਹਿਸੂਸ ਹੋ ਰਿਹਾ?
ਹਾਂਜੀ ਹਾਂਜੀ, ਜਦੋਂ ਨਨਕਾਣਾ ਸਾਹਿਬ ਗੁਰੂ ਅਰਦਾਸ ਚ ਆਉਂਦਾ ਸੀ, ਬੜੀ ਖੁਸ਼ ਹੁੰਦੀ ਮੈਂ ਵੀ ਦਰਸ਼ਨ ਕਰਨੇ ਨਨਕਾਣਾ ਸਾਹਿਬ।
ਲਖਵੀਰ ਸਿੰਘ ਨਾਮ ਹੈ ਜੀ, ਜ਼ਿਲ੍ਹਾ ਫਿਰੋਜ਼ਪੁਰ ਜੀ, ਤਲਵੰਡੀ ਭਾਈ ਕੋਲੋਂ।
ਜੀ, ਅੱਜ ਪਾਕਿਸਤਾਨ ਜਾ ਰਹੇ ਜੇ ਦਰਸ਼ਨਾਂ ਦੇ ਲਈ, ਕੀ ਕਹਿਣਾ ਚਾਹੋਗੇ? ਕਿੰਨਾ ਕੁ ਮਨ 'ਚ ਚਾਅ ਹੈ?
ਮਨ 'ਚ ਚਾਅ ਬਹੁਤ ਹੈ ਜੀ। ਪਹਿਲਾਂ ਵੀ ਇੱਕ ਵਾਰ ਦਰਸ਼ਨ ਦਿਦਾਰੇ ਕਰਨ ਦਾ ਮੌਕਾ ਮਿਲਿਆ ਸੀ, ਵਿਸਾਖੀ ਵੇਲੇ ਗਏ ਸੀ, ਬਹੁਤ ਵਧੀਆ ਰਿਹਾ ਸੀ। ਦੁਬਾਰਾ ਫਿਰ ਚੱਲੇ ਆ। ਇਹ ਨੌਜਵਾਨ ਸਾਥੀ ਮੇਰੇ ਨਾਲ ਦਾ, ਇਹ ਪਹਿਲੀ ਵਾਰ ਚੱਲਿਆ ਇਸ ਵਾਰ। ਤੇ ਇਸ ਵਾਰ ਹੁਣ ਹੈਗਾ ਕਿ ਨੌਜਵਾਨਾਂ ਨੂੰ ਵੀ ਸੋਸ਼ਲ ਮੀਡੀਆ ਰਾਹੀਂ ਜ਼ਿਆਦਾ ਪਤਾ ਲੱਗ ਰਿਹਾ ਤੇ ਉਹਨਾਂ ਦਾ ਵੀ ਹੁਣ ਦਿਲ ਕਰਦਾ ਵੀ ਅਸੀਂ ਵੀ ਜਾ ਕੇ ਦਰਸ਼ਨ ਦਿਦਾਰੇ ਕਰਕੇ ਆਈਏ ਆਪਣੇ ਗੁਰਧਾਮਾਂ ਦੇ।
ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ ਉੱਥੇ ਕਰਨੇ ਜਾਣਗੇ?
ਹਾਂਜੀ, ਪਹਿਲਾਂ ਤਾਂ ਹਸਨ ਅਬਦਾਲ ਪੰਜਾ ਸਾਹਿਬ ਜਾਵਾਂਗੇ ਜੀ। ਉਸ ਤੋਂ ਬਾਅਦ ਦਾ ਰੂਟ ਹੈਗਾ ਜੀ ਵਾਪਸ ਨਨਕਾਣਾ ਸਾਹਿਬ ਦਾ, ਨਨਕਾਣਾ ਸਾਹਿਬ ਤੋਂ ਕਰਤਾਰਪੁਰ ਸਾਹਿਬ ਤੇ ਵਾਪਸ ਡੇਰਾ ਸਾਹਿਬ ਲਾਹੌਰ।
ਜੀ, ਕਿੰਨੀ ਤਰੀਕ ਨੂੰ ਵਾਪਸ ਆ ਰਹੇ?
30 ਤਰੀਕ ਨੂੰ ਵਾਪਸੀ ਹੈ ਜੀ।
ਮਤਲਬ ਚੰਡੀਗੜ੍ਹ ਤੋਂ ਆ ਰਹੇ ਸੀ। ਸਾਨੂੰ ਬਹੁਤ ਆਸ ਸੀਗੀ ਉਸੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਕਰਨ ਦੀ। ਅੱਜ ਪਰਮਾਤਮਾ ਨੇ ਅਰਦਾਸ ਪੂਰੀ ਕੀਤੀ। ਉਸ ਪਰਮਾਤਮਾ ਦਾ ਬਹੁਤ ਲੱਖ ਵਾਰ ਸ਼ੁਕਰਗੁਜ਼ਾਰ ਹਾਂ ਔਰ ਪਰਮਾਤਮਾ ਸਾਨੂੰ ਦਰਸ਼ਨ ਕਰਾਉਣ ਜਾ ਰਹੇ, ਸ਼ੁਕਰਗੁਜ਼ਾਰ ਹਾਂ।
ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਦੇ ਦਰਸ਼ਨ?
ਪੰਜਾ ਸਾਹਿਬ ਜਾਣਾ ਸੀ ਪਹਿਲੇ ਦਿਨ ਤਾਂ, ਫਿਰ ਨਨਕਾਣਾ ਸਾਹਿਬ ਜਾਵਾਂਗੇ। ਲਾਸਟ ਤੇ ਮਤਲਬ ਮਹਾਰਾਜ ਗੁਰੂ ਬਰਸੀ ਤੇ ਉੱਥੇ ਲਾਸਟ ਤੇ 28 29 ਤਰੀਕ ਨੂੰ ਉੱਥੇ ਜਾ ਕੇ 30 ਦੀ ਸਾਡੀ ਵਾਪਸੀ ਹੈ।
ਪਰ ਇੱਕ ਜਿਹੜੇ ਵੀਜ਼ੇ ਕੱਟੇ ਜਾਂਦੇ ਆ, ਕੁਝ ਲੋਕ ਨਹੀਂ ਜਾ ਪਾਉਂਦੇ, ਇਹਦੇ ਲਈ ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਪਾਕਿਸਤਾਨ ਨੂੰ?
ਦੇਖੋ, ਇਹਦੇ ਬਾਰੇ ਕੁਛ ਨਹੀਂ ਕਿਹਾ ਜਾਣਾ ਤਾਂ ਸਭ ਨੂੰ ਚਾਹੀਦਾ, ਕਿਉਂਕਿ ਤਮੰਨਾ ਬਹੁਤ ਸਭ ਦੀ ਹੁੰਦੀ ਹੈ ਔਰ ਸਭ ਨੂੰ ਮੌਕਾ ਦੇਣਾ ਚਾਹੀਦਾ। ਇਹ ਨਹੀਂ ਪਤਾ ਕੀ ਵਜ੍ਹਾ ਕਿਉਂ ਕੱਟਦੇ ਨੇ।
ਵੀਜ਼ੇ ਕੱਟਣੇ ਚਾਹੀਦੇ।
ਹਾਂ, ਨਹੀਂ ਜਾਣਾ ਸਭ ਦਾ ਹੀ ਹੋਣਾ ਚਾਹੀਦਾ, ਸਭ ਦਾ ਦਿਲ ਹੁੰਦਾ ਨਾ, ਜਦ ਸਾਨੂੰ ਖੁਸ਼ੀ ਹੋ ਰਹੀ ਸਭ ਨੂੰ ਖੁਸ਼ੀ ਹੈ, ਜਾਣਾ ਤਾਂ ਚਾਹੀਦਾ ਹੀ ਹੈ। ਠੀਕ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜੋ ਹਰ ਸਿੱਖ ਦੀ ਅਰਦਾਸ ਹੁੰਦੀ ਹੈ ਸਵੇਰੇ ਸ਼ਾਮ ਦੀ, ਜਿਨ੍ਹਾਂ ਗੁਰਧਾਮਾਂ ਤੋਂ ਸਿੱਖ ਸੰਗਤਾਂ ਨੂੰ ਛੋੜੇਗਾ ਖੁੱਲ੍ਹੇ ਦਰਸ਼ਨਦਾਰੇ ਦੀ, ਜੋ ਉਸ ਅਰਦਾਸ ਨੂੰ ਅੱਜ ਜੋ ਸੰਗਤਾਂ ਜਥੇ ਦੇ ਰੂਪ ਵਿੱਚ ਉੱਥੇ ਜਾ ਰਹੇ, ਉਹਨਾਂ ਦੀਆਂ ਅਰਦਾਸਾਂ ਨੂੰ ਫਲ ਪਿਆ। ਉਹ ਅਰਦਾਸਾਂ ਨੂੰ ਪੂਰੇ ਹੁੰਦਿਆਂ ਖੁੱਲ੍ਹੇ ਦਰਸ਼ਨਦਾਰੇ ਵਾਸਤੇ ਜਾ ਰਹੇ। ਸ਼ੁਕਰਾਨਾ ਗੁਰੂ ਮਹਾਰਾਜ ਦਾ, ਬਹੁਤ ਬਹੁਤ ਸ਼ੁਕਰਾਨਾ।
ਅੱਜ ਕਿੰਨੇ ਸ਼ਰਧਾਲੂ ਜਾ ਰਹੇ ਜੀ?
317 ਇਸ ਜਥੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਾ ਰਹੇ ਨੇ ਜੀ।
ਕਿਹੜੀ ਕਿਹੜੀ ਥਾਂ ਤੇ ਜਾ ਰਹੇ ਜੀ?
ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ, ਗੁਰਦੁਆਰਾ ਸ਼੍ਰੀ ਪੰਜਾ ਸਾਹਿਬ, ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ, ਰੋੜੀ ਸਾਹਿਬ, ਸੱਚਾ ਸੌਦਾ ਤੇ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਜੀ।
ਕਿੰਨੇ ਦਿਨ ਦਾ?
10 ਦਿਨ ਦਾ ਟੂਰ ਹੈ ਜੀ। ਅੱਜ ਜਾ ਰਹੇ ਹਾਂ ਜੀ, 30 ਤਰੀਕ ਨੂੰ ਜਿਹੜੀ ਉਹ ਵਾਪਸੀ ਹੈ ਜੀ।
ਤੇ ਜਿਹੜੇ ਲੋਕ ਸੰਗਤਾਂ ਦਾ ਪਾਸਪੋਰਟ ਕੱਟਿਆ ਉਹਨਾਂ ਨੂੰ ਕੀ, ਉਹ ਕਿੱਥੋਂ ਕੀ
ਇਹ ਜਿਸ ਦਿਨ ਸੰਗਤਾਂ ਪਾਸਪੋਰਟ ਜਮ੍ਹਾਂ ਕਰਾਉਂਦੀਆਂ ਨੇ, ਮਾਨਸਿਕ ਤੌਰ 'ਤੇ ਉਹ ਦਰਸ਼ਨ ਦਿਦਾਰਿਆਂ ਵਾਸਤੇ ਉਸ ਲਈ ਤਿਆਰ ਹੁੰਦੇ ਨੇ, ਪਰ ਕੁਝ ਕੀ ਕਾਰਨ ਹੋਣਗੇ, ਕੋਈ ਤਕਨੀਕੀ ਕਾਰਨ ਹੋ ਸਕਦੇ ਜਾਂ ਗੁਰੂ ਮਹਾਰਾਜ ਨੂੰ ਹਾਲੇ ਉਹਨਾਂ ਦਾ ਮਨਜ਼ੂਰ ਨਹੀਂ। ਅਰਦਾਸ ਕਰਦੇ ਸੱਚੇ ਪਾਤਸ਼ਾਹ ਹਰ ਸਿੱਖ ਸੰਗਤ ਨੂੰ ਉਸ ਸਥਾਨ ਦੇ ਖੁੱਲ੍ਹੇ ਦਰਸ਼ਨ ਦਿਦਾਰੇ ਕਰਾਉਣ ਤੇ ਸਰਕਾਰਾਂ ਨੂੰ ਵੀ ਬੇਨਤੀ ਹੈ ਕੋਈ ਛੋਟੀਆਂ ਮੋਟੀਆਂ ਤਕਨੀਕੀ ਨੁਕਸਾਂ ਨੂੰ ਨਾ ਵੇਖਿਆ ਜਾਵੇ, ਜੇ ਹੋਣ ਤੇ ਮੌਕੇ 'ਤੇ ਪਹਿਲਾਂ ਦੱਸ ਦਿੱਤਾ ਜਾਵੇ। ਇਹ ਨਾ ਹੋਵੇ ਵੀ 2-2 3-3 ਮਹੀਨੇ ਜੋ ਪਾਸਪੋਰਟ ਪਹਿਲਾਂ ਜਮ੍ਹਾਂ ਕਰਾਏ ਹੁੰਦੇ ਆ ਤੇ ਉਹਨਾਂ ਨੂੰ ਉਦੋਂ ਤੋਂ ਮਾਨਸਿਕ ਤਿਆਰ ਹੁੰਦੇ, ਜਿਹੜਾ ਉਹਨਾਂ ਨੂੰ ਵੇਲੇ ਨਾਲ ਦੱਸਦਾ ਤੁਹਾਡੇ ਆਹ ਨੁਕਸੇ, ਅਸੀਂ ਇਸ ਕਰਕੇ ਨਹੀਂ ਵੀਜ਼ੇ ਲਾ ਸਕਦੇ, ਉਹ ਸੰਗਤਾਂ ਮਾਨਸਿਕ ਤੌਰ ਇਸ ਗੱਲ ਨੂੰ ਤਿਆਰ ਹੋ ਜਾਣ।